ਦੱਸਿਆ ਜਾਂਦਾ ਕਿ ਬਾਈ ਇਸ ਜਗ੍ਹਾ ਤੇ ਕੋਈ ਪਤਾ ਨਹੀਂ ਵੀ ਕਿਹੜੀ ਕੰਧ ਕਿਹੜੇ ਟਾਈਮ ਗਿਰ ਜਾਣੀ ਆ। ਬਾਕੀ ਤੁਸੀਂ ਸਾਈਕਲ ਵੀ ਦੇਖਦੇ ਹੋਏਗੇ ਵੀ ਆਹ ਇੱਟਾਂ ਪਈਆਂ ਨੇ ਬਾਈ, ਕੋਈ ਮਕਾਨ ਡਿੱਗਿਆ ਹੋਊ ਜਾਂ ਕੋਈ ਛੱਤ ਡਿੱਗੀ ਹੋਊ। ਆਹ ਦੇਖ ਲਓ ਕਿਵੇਂ ਮਲਬਾ ਪਿਆ ਤੇ ਸਾਈਕਲ ਬਾਈ ਇਹ ਪੁਰਾਣੇ ਨਹੀਂ ਗੇ, ਨਵੇਂ ਸਾਈਕਲ ਨੇ ਬਿਲਕੁਲ। ਆਹ ਤੁਹਾਨੂੰ ਦਿਖਾ ਵੀ ਦਿੰਨੇ ਆ, A1 AV 310 ਬਾਈ, ਬਿਲਕੁਲ ਨਵੇਂ ਸਾਈਕਲ ਨੇ ਇਹ। ਤੇ ਦੱਸਿਆ ਜਾਂਦਾ ਕਿ ਇਸ ਜਗ੍ਹਾ ਤੇ ਬਾਈ ਜਿਹਨੂੰ ਅਣਜਾਣ ਬੰਦੇ ਨੂੰ ਅੰਦਰ ਛੱਡਿਆ ਤਾਂ ਉਹ ਇਕੱਲਾ ਵਾਪਸ ਨਹੀਂ ਆ ਸਕਦਾ। ਇਹਦੇ ਪਹਿਲੀ ਗੱਲ ਬਾਈ ਇੰਨੇ ਕੁ ਕਹਿ ਦਈਏ ਦਰਵਾਜ਼ੇ ਨੇ, ਅਣਗਿਣਤ ਦਰਵਾਜ਼ੇ ਨੇ ਬਾਈ, ਤੁਹਾਨੂੰ ਅੱਗੇ ਦਿਖਾ ਦਿੰਦੇ ਆ ਵੀ। ਬਾਕੀ ਕੰਧਾਂ ਦਾ ਬਾਈ ਕੋਈ ਪਤਾ ਨਹੀਂ ਵੀ ਕਿਹੜੀ ਕੰਧ ਕਦੋਂ ਇੱਥੇ ਡਿੱਗ ਜਾਵੇ। ਆਹ ਦੇਖ ਲਓ ਮਲਬਾ ਕਿਵੇਂ ਪਿਆ ਤੇ ਆਹ ਕੰਧਾਂ ਦਾ ਹਾਲ ਦੇਖ ਲਓ ਇੱਥੇ ਕੀ ਆ। ਇਹਦੇ ਅੰਦਰ ਬਾਈ ਬਹੁਤ ਕੁਛ ਗਲਿਆ ਸੜਿਆ ਪਿਆ, ਨਵੀਆਂ ਚੀਜ਼ਾਂ, ਪੁਰਾਣੀਆਂ ਨਹੀਂ, ਨਵੀਆਂ ਚੀਜ਼ਾਂ। ਜਾਣੀ ਕਿ ਆਹ ਕੰਧ ਦੇਖ ਲਓ, ਕੋਈ ਟਾਈਮ ਨਹੀਂ ਬਾਈ ਕਿਹੜੇ ਟਾਈਮ ਕਿੱਥੇ ਗਿਰ ਜਾਣਾ ਇਹਨੇ। ਤੇ ਦਰਵਾਜ਼ਿਆਂ ਦਾ ਬੇਅੰਤ ਆ ਬਾਈ, ਪਤਾ ਹੀ ਨਹੀਂ ਕਿੰਨੇ ਕੁ ਦਰਵਾਜ਼ੇ ਨੇ। ਬਹੁਤ ਪੁਰਾਣੀ ਜਗ੍ਹਾ ਬਾਈ ਜੀ ਇਹ। ਆਹ ਦੇਖ ਲਓ ਸਾਈਕਲ ਸਾਈਕਲ ਪਏ ਨੇ ਅੰਦਰ। ਆਹ ਕੰਧਾਂ ਦੇਖ ਲਓ, ਪਤਾ ਨਹੀਂ ਕਿਹੜੇ ਟਾਈਮ ਬਾਈ ਕਦ ਗਿਰ ਜਾਣਾ ਇਹਨੇ। ਤੇ ਦਰਵਾਜ਼ਿਆਂ ਦਾ ਤਾਂ ਕੋਈ ਅੰਤ ਨਹੀਂ, ਤੁਹਾਨੂੰ ਅੱਗੇ ਦਿਖਾ ਦਿੰਦੇ ਆ, ਦੇਖ ਲਓ। ਅੰਦਰ ਮਲਬਾ ਹੀ ਮਲਬਾ ਪਿਆ ਬਾਈ ਇਹਦੇ, ਨਵੇਂ ਸਾਈਕਲ ਖਰਾਬ ਹੋ ਗਏ ਸਾਰੇ। ਆਹ ਦੇਖ ਲਓ, ਕੰਧਾਂ ਦਾ ਹਾਲ ਦੇਖ ਲਓ, ਤੁਹਾਨੂੰ ਜਗ੍ਹਾ ਵੀ ਦੱਸ ਦਿੰਦੇ ਆ ਬਾਈ ਕਿਹੜੀ ਆ ਇਹ। ਤੇ ਬਾਕੀ ਆਹ ਦੇਖ ਲਓ, ਬਾਕੀ ਛੱਤ ਦੂਰ ਉੱਟੇ ਉੱਪਰ, ਛੱਤ ਦਾ ਵੀ ਕੋਈ ਪਤਾ ਨਹੀਂ ਵੀ ਕਿਹੜੇ ਟਾਈਮ ਬਾਈ ਗਿਰ ਜਾਵੇ। ਜਾਣੀ ਕਿ ਰਿਸਕੀ ਕੰਮ ਇੱਥੇ ਦੱਸਿਆ ਜਾਂਦਾ, ਅਣਜਾਣ ਬੰਦੇ ਨੂੰ ਗੱਭੇ ਛੱਡਿਆ ਇਕੱਲਾ ਵਾਪਸ ਨਹੀਂ ਬਾਈ ਆ ਸਕਦਾ। ਤੇ ਅਸੀਂ ਵੀ ਬਾਈ ਨੂੰ ਨਾਲ ਲੈ ਕੇ ਗਏ ਆ। ਤੇ ਆਹ ਦੇਖ ਲਓ ਛੱਤ ਬਾਈ ਇਹਦੀ। ਤੇ ਤੁਹਾਨੂੰ ਅੱਗੇ ਬਹੁਤ ਕੁਝ ਦਿਖਾਉਂਦੇ ਆ ਬਾਈ, ਰੁਕ ਜਾਓ, ਆ ਜਾਓ, ਦੇਖੀ ਜਾਓ ਵੀਡੀਓ। ਤੇ ਤੁਹਾਨੂੰ ਪਹਿਲਾਂ ਦਰਵਾਜ਼ੇ ਗਿਣ ਸਕਦੇ ਤਾਂ ਗਿਣ ਲਓ, ਬੇਅੰਤ ਨੇ ਬਾਈ, ਪਤਾ ਹੀ ਕੁਛ ਨਹੀਂ ਗਾ ਵੀ ਕਿੰਨੇ ਦਰਵਾਜ਼ੇ ਨੇ। ਉਹ ਦੇਖ ਲਓ, ਪਰੇ ਨੂੰ ਨਿਕਲਦੇ ਨੇ, ਜਾਣੀ ਕਿ ਸਾਤੋਂ ਵੀ ਨਹੀਂ ਬਾਈ ਗਿਣਤੀ ਹੋਈ ਵੀ ਕਿੰਨੇ ਕੁ ਦਰਵਾਜ਼ੇ ਨੇ ਇਹਦੇ। ਬਹੁਤ ਪੁਰਾਣੀ ਜਗ੍ਹਾ ਬਾਈ ਜੀ ਇਹ। ਤੇ ਜਾਣੀ ਕਿ ਕੰਧਾਂ ਦਾ ਕੋਈ ਪਤਾ ਨਹੀਂ ਕਿਹੜੀ ਕੰਧ ਕਿਹੜੇ ਟਾਈਮ ਗਿਰ ਜਾਣੀ ਆ। ਆਹ ਦੇਖ ਲਓ ਕੰਧਾਂ ਦਾ ਹਾਲ ਆ। ਤਾਂ ਅਸੀਂ ਵੀ ਅੱਜ ਇੱਥੇ ਪਹੁੰਚੇ ਸੀਗੇ, ਸੋਚਿਆ ਗਿਆ ਕਿ ਇੱਕ ਵੀਡੀਓ ਬਣਾਈ ਜਾਏ ਬਾਈ ਇੱਥੇ। ਤਾਂ ਦੇਖੋ ਦਰਵਾਜ਼ੇ ਸਿਰੇ ਤੱਕ, ਉੱਥੋਂ ਜਾ ਕੇ ਫੇਰ ਗਾਹਾਂ ਉਹ ਘੁੰਮ ਜਾਂਦੀ ਆ ਬਾਈ ਇਹ ਸਿਰੇ ਬਹੁਤ, ਜਾਣੀ ਕਿ ਕੋਈ ਅੰਤ ਹੀ ਨਹੀਂ ਗਾ ਵੀ ਇੰਨੇ ਕੁ ਦਰਵਾਜ਼ੇ ਨੇ ਬਾਈ ਜੀ। ਆਹ ਤੁਹਾਨੂੰ ਅੰਦਰ ਲੈ ਕੇ ਚੱਲਦੇ ਆਂ। ਆਹ ਬਾਹਰਲੀ ਸਾਈਡ ਆ ਕੇ ਇੱਥੋਂ ਛੱਤ ਡਿੱਗੀ ਹੋਈ ਆ, ਦੇਖ ਲਓ। ਆਹ ਛੱਤ ਡਿੱਗੀ ਹੋਈ ਆ ਉਰਲੇ ਪਾਸੇ, ਆਹ ਦੇਖੋ, ਆਹ ਛੱਤ ਡਿੱਗੀ ਹੋਈ ਆ। ਆਹ ਦੇਖੋ ਕਿਵੇਂ ਲਮਕਦੇ ਨੇ। ਤਾਂ ਬਹੁਤ ਪੁਰਾਣੀ ਬਿਲਡਿੰਗ ਆ ਬਾਈ ਜੀ। ਤਾਂ ਇੱਥੇ ਨਵੀਆਂ ਸਾਈਕਲਾਂ ਗਲ ਗਈਆਂ ਪਈਆਂ ਪਈਆਂ, ਕੋਈ ਪੁੱਛਣ ਵਾਲਾ ਨਹੀਂ ਹੈਗਾ। ਜਾਣੀ ਕਿ ਆਹ ਦਰਵਾਜ਼ੇ ਦੇਖ ਲਓ ਬਾਈ, ਹੁਣ ਗਿਣਤੀ ਕਰ ਲਓ ਜੇ ਦੀ ਆ, ਜਾਣੀ ਕਿ ਬੇਅੰਤ ਗਿਣਤੀ ਆ ਬਾਈ ਦਰਵਾਜ਼ਿਆਂ ਦੀ, ਕੋਈ ਗਿਣਤੀ ਨਹੀਂ। ਅਣਜਾਣ ਬੰਦਾ ਤਾਂ ਬਾਈ ਊਂ ਹੀ ਰਲ ਜੂ ਇੱਥੇ, ਸੁਖਾਲਾ ਨਹੀਂ ਨਿਕਲ ਸਕਦਾ ਅੰਦਰੋਂ। ਤੇ ਬਾਕੀ ਇਹ ਜਗ੍ਹਾ ਦਾ ਕੋਈ ਪਤਾ ਨਹੀਂ ਕਿਹੜੇ ਟਾਈਮ ਕਿਹੜੀ ਕੰਧ ਡਿੱਗ ਜਾਏ ਬਾਈ ਜੀ। ਆਹ ਦੇਖ ਲਓ ਦਰਵਾਜ਼ੇ, ਗਿਣਤੀ ਕਰ ਹੁੰਦੇ ਨੇ ਤਾਂ ਕਰ ਲਓ। ਅੱਗੇ ਹੋਰ ਵੀ ਆ, ਅੱਗੇ ਜਿੱਥੇ ਕੰਧ ਦੇਖਦੇ ਹੋ ਬਾਈ, ਉਹਦੇ ਨਾਲ ਇੱਕ ਹੋਰ ਬੜਾ ਦਰਵਾਜ਼ਾ। ਆਹ ਸਾਈਕਲ ਦੇਖ ਲਓ ਪਹਿਲਾਂ ਤਾਂ, ਉੱਥੋਂ ਫੇਰ ਸਟਾਰਟ ਹੋ ਜਾਂਦਾ, ਜਾਣੀ ਕਿ ਬੇਅੰਤ ਦਰਵਾਜ਼ੇ ਨੇ ਬਾਈ। ਇਹ ਜਗ੍ਹਾ ਤੁਹਾਨੂੰ ਦੱਸ ਦਿੰਦੇ ਕਿਹੜੀ ਆ। ਆਹ ਦੇਖ ਲਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਮੇਰੇ ਸਾਰੇ ਭਰਾ।